ਅਸੀਂ ਕੋਈ ਪਸ਼ੂ ਆ ਅਸੀਂ ਕਿਹਾਂ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ ਮੈਂ ਮਾਰਚ ਕਰੂੰਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਚੁੱਕ ਕੇ ਧਰ ਕੇ ਚੱਲਿਆ ਮੇਰਾ ਕੋਈ ਨਹੀਂ ਬੰਦਰੀ ਮੈਂ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਾਹਦੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛੱਡ ਦੇ ਇੱਧਰ ਛੱਡ ਦੇ ਮੈਂ ਉਹ ਗੁੱਤੂ ਨਹੀਂ ਧੜੂਣਾ ਮੈਂ ਬਕਾਉ ਧੜੂਣਾ ਨੂੰ ਮੈਂ ਦੇਖ ਦੂੰਗਾ ਉਹਨੂੰ ਜਿਹੜਾ ਮਰ ਫਾਦਾ ਫੜ ਲੈਣਾ ਇਹ ਸਾਡੀ ਗੱਲ ਸੁਣੋ ਤੇ ਆ ਬੀਏ ਗਏ ਲੋਕ ਯਾਰ ਕਹਤ ਨਹੀਂ ਰੋਣ ਗਾਂ ਚੋਣੂ ਤੇ ਆਮੀ ਆ ਗਿਆ ਯਾਰ ਮੈਂ ਨਹੀਂ ਰੁਕੂਗਾ ਮੈਂ ਮਾਰਚ ਕਰੂਗਾ ਬੋਲੇ ਬਸ ਹੀ ਮਾਰਚ ਕਰਾਂਗੇ ਅਸੀਂ ਨਹੀਂ ਨੁਕਲਾਂਗੇ ਮੈਂ ਸਾਫ਼ ਗੱਲ ਕਹਤੀ ਮੈਨੂੰ ਮੀਰ ਨੂੰ ਨਹੀਂ ਫੜਨ ਦਵਾ ਅਸੀਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਅਸੀਂ ਮਾਰਚ ਸ਼ੁਰੂ ਕਰਾਂਗੇ ਅਸੀਂ ਕਿਉਂ ਮੇਰੀ ਮੇਰੀ ਮੈਨੂੰ ਇਹ ਗੱਲ ਦਾ ਜਵਾਬ ਦਿਓ ਬਾਰ-ਬਾਰ ਪ੍ਰਸ਼ਾਸਨ ਖੜ੍ਹਾਉਣੇ ਖੇਡੇ ਕਿਉਂ ਕਰ ਰਿਹਾ ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ ਅਸੀਂ ਕੋਈ ਪਸ਼ੂ ਆ ਅਸੀਂ ਕੀ ਆ ਅਸੀਂ ਪਸ਼ੂ ਆ ਅਸੀਂ ਬੰਦੇ ਆ ਯਾਰ ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ ਸਰਦਾ ਯਾਰ ਮੋੜਾ ਇਹਦੀ ਗੱਲ ਸੁਣਦੀ ਯਾਰ ਮੈਂ ਮਾਰਚ ਕਰੂੰਗਾ ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ ਮੈਂ ਜਾਨ ਤਲੀ ਤੇ ਧਰ ਕੇ ਚੱਲਿਆ ਅਸੀਂ ਐਡੇ ਸਰੂਪੇ ਮੰਗ ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ ਨਹੀਂ ਯਾਰ ਇਹ ਗੱਲ ਨਹੀਂ ਹੈ ਜੀ ਯਾਰ ਇਹ ਗੱਲ ਨਹੀਂ ਹੈ ਜੀ ਮੇਰਾ ਕੋਈ ਵੀ ਬੰਦਾ ਨਹੀਂ ਮੈਂ ਨਹੀਂ ਗੱਲ ਮੰਨਣੀ ਮੈਂ ਨਹੀਂ ਗੱਲ ਮੰਨਦਾ ਕਿਸੇ ਦੀ ਮੈਂ ਕਹਿੰਦੀ ਗੱਲ ਮੈਂ ਨਹੀਂ ਮੰਨਦਾ ਮੇਰਾ ਜਿਹੜਾ ਨਿਸ਼ਾਨ ਹੁੰਦਾ ਹੋ ਜਾਂਦੇ ਉਹਨੂੰ ਛੱਡ ਦੇ ਅੰਦਰ ਛੱਡ ਦੇ ਮੈਂ ਮਾਰਚ ਕਰੂੰਗਾ ਜਿਹੜਾ ਛੱਡ ਕੇ ਜਾਵੇ ਉਹ ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ ਫਿਰ ਇਸ ਤੇ ਕੋਈ ਬੰਦਾ ਅਸੀਂ ਦਾ ਪ੍ਰੈਸ਼ਰ ਨਾ ਪਾਵੇ ਮੈਂ ਮਾਰਚ ਕਰੂੰਗਾ ਲੀਟਰ ਥੋੜੂਆ ਮੈਂ ਬਿਕਾਉ ਥੋੜੂਆ ਮੈਂ ਮੈਂ ਬਿਕ ਜੂਗਾ ਬਿਕਾਉ ਥੋੜੀ ਮੈਂ ਬਿਕਾਉਗਾ ਮੈਨੂੰ ਖਰੀਦਣਾ ਚਾਹੁੰਦੇ ਤੁਸੀਂ ਨਹੀਂ ਯਾਰ ਮੈਂ ਨਹੀਂ ਮੈਂ ਬਿਕਾਉ ਨਹੀਂ ਹੈਗਾ ਮੈਂ ਬਿਕਾਉਗਾ ਮੇਰੀ ਗੱਲ ਸੁਣ ਨਹੀਂ ਯਾਰ ਇੱਕ ਮਿੰਟ ਖੜ ਜਾ ਯਾਰ ਮੈਂ ਗਲਤ ਮੈਂ ਕੋਈ ਗਲਤ ਬੋਲਾ ਯਾਰ ਇੱਕ ਮਿੰਟ ਖੜ ਜਾ ਯਾਰ ਮੈਂ ਮਰ ਜੂਗਾ ਅੱਜ ਯਾਰ ਮੈਂ ਜੋ ਮਰਦੀ ਹੋੜੇ ਮੈਂ ਤੇ ਬਲਾਉਂਗਾ ਡੀਸਾਭਰ ਨੂੰ ਨਹੀਂ ਮੈਂ ਮਾਰਤ ਸ਼ੁਰੂ ਕਰੂੰਗਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੇਰੇ ਤਾਂ ਪਲੀਜ਼ ਮਾੜ ਮੇਰੇ ਤਾਂ ਦਬਾਨਾ ਪਾ ਭਾਈ ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ ਤੂੰ ਮੇਰਾ ਵੱਡਾ ਭਾਈਆ ਮੈਂ ਤੂੰ ਮੇਰਾ ਭਾਈਆ ਮੈਂ ਥਰੂੰਗਾ ਮਾਰchu ਹੁਣ ਜਿਹੜਾ ਮੈਨੂੰ ਫੜਦਾ ਫੜ ਮੈਂ ਸਰਪਾ ਮੈਂ ਗਲਤ ਕਰ ਰਿਹਾ ਕੋਈ ਸਰ ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ ਇੱਕ ਮਿੰਟ ਮੋਰ ਸਾਹਿਬ ਇੱਕ ਮਿੰਟ ਭਾਈ ਪਲੀਜ਼ ਯਾਰ ਖੜਦਾ ਯਾਰ ਮੈਂ ਗਲਤ ਕਰ ਰਿਹਾ ਕੋਈ ਯਾਰ ਮੈਂ ਗਲਤ ਕਰ ਰਿਹਾ ਕੋਈ ਯਾਰ ਇਹ ਸਾਡੀ ਗੱਲ ਸਾਨੂੰ ਤਿਆਰ ਲਿਆ ਗਿਆ ਲੋਕ ਯਾਰ ਇਹ ਸਾਡੀ ਲੋਕ ਗੱਲ ਸਾਨੂੰ ਤਿਆਰ ਲਿਆ ਗਿਆ ਯਾਰ ਅਸੀਂ ਪਸੂਆ ਯਾਰ ਅਤੇ ਪਸੂਆ ਮੈਨੂੰ ਆਕੇ ਜਵਾਬ ਦੇ ਬ ਪ੍ਰਧਾਨ ਨਹੀਂ ਮੈਂ ਮਾਰ ਸ਼ੁਰੂ ਕਰਦਾ। ਪਸੂਆ ਯਾਰ। ਅਗੇ ਬੰਦੇ ਆ। ਅਗੇ ਬੰਦੇ ਆ ਯਾਰ। ਫਿਰ ਜਾ ਯਾਰ ਇੱਕ ਮਿੰਟ ਯਾਰ ਮੈਂ ਨਹੀਂ ਮੈਗ ਪਟਾਵਾਂਗਾ। ਅਸੀਂ ਬੰਦੇ ਆ ਯਾਰ ਸ਼ਾਂਤ ਸ਼ਾਂਤ ਕਰੋ ਯਾਰ ਜਰ ਕੋਈ ਗੱਲ ਸੁਣਦਾ ਹੋਵੇ ਯਾਰ ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ ਤੁਹਾਨੂੰ ਮਾਰਿਆ ਜਾ ਰਿਹਾ ਸਦੇ ਘਰਾਂ ਦੇ ਵਿੱਚ ਬੈਣ ਪਾ ਰਹੇ ਨੇਗੇ ਕੋਈ ਭਾਨੇ ਦੇ ਪ੍ਰੈਸ਼ਰ ਕੌਣ ਪਾ ਰਿਹਾ ਸਾਡੇ ਦੇ ਬੈਣ ਪਾ ਰਹੇ ਨੇਗੇ ਯਾਰ ਮੈਂ ਕਿਸੇ ਦੀ ਗੱਲ ਨਹੀਂ ਸੁਣੂੰਗਾ ਯਾਰ तूं मेन छॾ जा भाई जॾहिं महिनो छॾा छॾियो नवी कोई वॾी